ਹਾਂਜੀ, ਸਤਿ ਸ੍ਰੀ ਅਕਾਲ ਜੀ। ਪਹਿਲੀ ਵਾਰੀ ਸਰਪੰਚ ਬਣਿਆ ਜਗਤਾਰ ਸਿੰਘ, ਨੌਜਵਾਨ ਗੱਭਰੂ, ਪਿੰਡ ਮੰਜ। ਠੀਕ ਹੈ ਜੀ, ਉਹਦੀ ਪਿੰਡ ਬਾਰੇ ਕੀ ਸੋਚ ਆ, ਕੀ ਉਹ ਕਰਨਾ ਚਾਹੁੰਦਾ ਵਾ, ਉਹਦੇ ਬਾਰੇ ਉਹਨੇ ਗੱਲਬਾਤ ਕੀਤੀ ਆ ਇੱਕ ਪੱਤਰਕਾਰ ਦੇ ਨਾਲ। ਠੀਕ ਹੈ ਜੀ, ਕੁਝ ਆਪਾਂ ਵੀਡੀਓ ਲਾ ਦਿੰਨੇ ਆ, ਜਿਆਦੀ ਇਹ ਤੇ ਫੇਸਬੁੱਕ ਤੇ ਨਹੀਂ ਚੱਲਦੀ, ਤੇ ਤੁਸੀਂ ਬਾਕੀ ਜਿਹੜੀ ਉਹਦੇ YouTube channel ਆ G H News India, ਉਹਨੂੰ ਸਰਚ ਕਰਿਓ, ਉਹ ਪੂਰੀ ਖਬਰ ਆ ਜੂਗੀ। ਵੇਖਿਓ ਜੀ, ਧੰਨਵਾਦ।
ਕਾਫੀ ਕੰਮ ਜਿਹੜੇ ਨੇ ਹੋਣ ਵਾਲੇ ਨੇ, ਜਿਨ੍ਹਾਂ ਦੇ ਵਿੱਚ ਮੰਨ ਲਓ ਛੱਪੜ ਬਣਨ ਵਾਲਾ ਹੈ, ਅ, ਗਲੀਆਂ ਨਾਲੀਆਂ ਬਣਨ ਵਾਲੀਆਂ ਨੇ, ਪੰਚਾਇਤ ਘਰ ਹੈ, ਫਿਰ ਸੁਸਾਇਟੀ ਹੈ ਪਿੰਡ ਦੀ, ਬੱਸ ਸਟੈਂਡ ਬਣਨ ਵਾਲਾ, ਪਿੰਡ ਦੀ ਗਰਾਊਂਡ ਹੈ, ਬੱਚਿਆਂ ਵਾਸਤੇ ਪਾਰਕ ਹੈ ਤੇ ਜਿੰਮ ਬਣਨ ਵਾਲੀ ਹੈ। ਤੇ ਸਾਡੇ ਟਾਰਗੇਟ ਮਿੱਥੇ ਹੋਏ ਆ ਜਿਹੜੇ ਅਸੀਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਪੂਰੇ ਕਰਾਂਗੇ। ਜਦੋਂ ਬਾਅਦ ਅਸੀਂ ਨਾ ਜਦੋਂ ਇਲੈਕਸ਼ਨ ਟਾਈਮ ਸੀਗਾ, ਘਰ ਘਰ ਗਏ ਆ ਤੇ ਸਾਡੇ ਵੀ ਇਹ ਦੇਖਣ ਦੇ ਵਿੱਚ ਆਇਆ ਵੀ ਜਿਹੜੇ ਬਹੁਤ ਜ਼ਿਆਦਾ ਲੋੜਵੰਦ ਲੋਕ ਨੇ ਨਾ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ, ਥੋੜ੍ਹੇ ਨਹੀਂ, ਬਹੁਤ ਜ਼ਿਆਦਾ ਬਣਨ ਵਾਲੇ। ਤੇ ਸਾਡੀ ਕੋਸ਼ਿਸ਼ ਆ, ਅਸੀਂ ਉਹਨਾਂ ਨੂੰ ਵਾਅਦਾ ਵੀ ਕੀਤਾ ਹੋਇਆ ਵੀ ਜਦ ਵੀ ਇਹ ਸਾਈਟ ਖੁੱਲ੍ਹਦੀ ਹੈ, ਪਹਿਲ ਦੇ ਆਧਾਰ ਤੇ ਅਸੀਂ ਉਹਨਾਂ ਦੇ ਬਣਾਵਾਂਗੇ, ਤੇ ਤਾਂ ਜੋ ਜਿਹੜੀ ਇਹ ਹੈਗੀ ਫੈਸਿਲਿਟੀ ਦਾ ਆਨੰਦ ਮਾਣ ਸਕਣ। ਤੇ ਬੱਚਿਆਂ ਨੂੰ ਪਹਿਲ ਦੇ ਆਧਾਰ ਤੇ ਨੌਜਵਾਨਾਂ ਨੂੰ ਇੱਕ ਤੇ ਗਰਾਊਂਡ ਬਣਾ ਕੇ ਦਿੱਤੀ ਜਾਵੇ ਤੇ ਇੱਕ ਜਿੰਮ ਤੇ ਇੱਕ ਪਾਰਕ, ਤਾਂ ਜੋ ਜਿਹੜੀ ਆਹ ਨਸ਼ਿਆਂ ਦੀ ਵੱਡੀ ਬਿਮਾਰੀ ਪੰਜਾਬ ਨੂੰ ਲੱਗੀ ਹੈ, ਬੱਚੇ ਤੋਂ ਦੂਰ ਰਹਿ ਸਕਣ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।